ਹਲਕਾ ਦੱਖਣੀ ਦੇ ਸੀਨੀਅਰ ਆਗੂ ਅਜੀਤ ਸਿੰਘ ਵੱਲੋਂ IDH ਮਾਰਕੀਟ ਵਿੱਚ ਮੇਅਰ ਸਾਹਿਬ ਅਤੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ ਦੇ ਦਿਸ਼ਾ ਨਿਰਦੇਸ਼ ਹੇਠ ਚੀਫ ਐਸਆਈ ਵਿਜੇ ਗਿੱਲ ਅਤੇ ਸੁਪਰਡੈਂਟ ਲਵਲੀਨ ਸ਼ਰਮਾ ਦੀ ਰਹਿਨੁਮਾਈ ਹੇਠ ਲਾਇਸੈਂਸ ਵਿਭਾਗ ਦੀ ਰਿਕਵਰੀ ਸੰਬੰਧੀ IDH ਮਾਰਕੀਟ ਵਿੱਚ ਲਾਇਸੈਂਸ ਰਿਨਿਊ ਕਰਨ ਦਾ ਕੈਂਪ ਲਗਾਇਆ ਗਿਆ। ਨਗਰ ਨਿਗਮ ਦੇ ਅਧਿਕਾਰੀਆਂ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਇਸ ਕੈਂਪ ਦੇ ਦੌਰਾਨ ਆਪਣਾ ਲਾਇਸੈਂਸ ਜ਼ਰੂਰ ਰਿਨਿਊ ਕਰਵਾਉਣ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਜੀਤ ਸਿੰਘ ਅਤੇ ਸੀਨੀਅਰ ਆਗੂ ਭੁਪਿੰਦਰ ਸਿੰਘ ਰਾਜੂ ਨੇ ਨਗਰ ਨਿਗਮ ਦੇ ਅਧਿਕਾਰੀਆਂ ਦਾ ਦੁਕਾਨਦਾਰਾਂ ਨੂੰ ਇਹ ਸਹੂਲਤ ਦੇਣ ਦੇ ਲਈ ਧੰਨਵਾਦ ਕੀਤਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ? IDH ਮਾਰਕੀਟ ਦੇ ਵਿੱਚ ਦੁਕਾਨਦਾਰਾਂ ਦੇ ਲਾਇਸੈਂਸ ਅਪਲਾਈ ਹੋਣੇ ਸੀ ਤੇ ਉਹਨਾਂ ਦੀ ਰਿਨਿਊ ਹੋਣੀ ਸੀ ਤੇ ਉਹਦੇ ਸੰਬੰਧ ਦੇ ਵਿੱਚ IDH ਮਾਰਕੀਟ 'ਚ ਕੈਂਪ ਲਗਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ IDH market, Shaheed Bhagat Singh market, new IDH market ਵਿਖੇ ਅੱਜ ਸ਼ਾਪ ਨੰਬਰ ਤਰਤਾਲੀ, ਉੱਥੇ ਸਾਡੇ ਵੀਰ ਅਜੀਤ ਸਿੰਘ ਹੋਰਾਂ ਨੇ ਆਮ ਆਦਮੀ ਪਾਰਟੀ ਦੇ ਇੱਕ ਉਸ ਮੁਹਿੰਮ ਦੇ ਸਦਕੇ, ਜਿਹਦੇ ਵਿੱਚ ਆਪਣਾ ਡੋਰ ਟੂ ਡੋਰ ਜਾ ਕੇ ਲੋਕਾਂ ਦੇ ਕੰਮ ਕਰਨੇ ਕਰਾਉਣੇ, ਜਿਸ ਦੇ ਵਿੱਚ ਸਾਡੇ ਕਾਰਪੋਰੇਸ਼ਨ ਕਮਿਸ਼ਨਰ, ਸਾਡੇ ਡੀਸੀ ਸਾਹਿਬ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਇਹ ਜਦੋਂ ਜਾ ਕੇ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ ਜੀ, ਜੋ ਇੱਕ ਆਮ ਆਦਮੀ ਪਾਰਟੀ ਸਰਕਾਰ ਦਾ ਇੱਕ ਮੇਨ, ਜਿੰਨੇ ਵੀ ਦੁਕਾਨਦਾਰ ਨੇ ਉਹਨਾਂ ਦੇ ਜੋ ਦੁਕਾਨਾਂ ਦੇ ਲਾਇਸੈਂਸ ਰੀਨਿਊ ਹੋਣੇ ਸੀਗੇ ਜਾਂ ਉਹਨਾਂ ਦਾ ਕੋਈ ਲਾਇਸੈਂਸ ਫੀਸ ਸੀਗੀ, ਉਹ ਅੱਜ ਉਸ ਮਾਰਕੀਟ ਦੇ ਵਿੱਚ ਪਹੁੰਚ ਕੇ ਇਹ ਇੱਕ ਬਹੁਤ ਵੱਡਾ ਉਪਰਾਲਾ ਸੀਗਾ ਜੋ ਸਾਡੇ ਵੀਰ ਅਜੀਤ ਸਿੰਘ ਭਾਜੀ ਦੇ ਸਦਕੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ, ਡੀਸੀ ਸਾਹਿਬ ਨੂੰ ਮਿਲ ਕੇ ਉੱਥੇ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅੱਜ ਉੱਥੋਂ ਦੇ ਜਿੰਨੇ ਵੀ ਦੁਕਾਨਦਾਰ ਸੀਗੇ ਉਹਨਾਂ ਦੇ ਇੱਕ ਲੱਖ ਚਾਲੀ ਕੁ ਹਜ਼ਾਰ ਦੇ ਕਰੀਬ ਜੋ ਅੱਜ ਉਹਨਾਂ ਨੇ ਆਪਣੇ ਫੀਸਾਂ ਜਮ੍ਹਾਂ ਕਰਵਾ ਕੇ ਅਗਾਂਹ ਵੀ ਉਹਨਾਂ ਵਿੱਚ ਹੋਰ ਵੀ ਉਤਸ਼ਾਹ ਵੇਖਿਆ ਜਾ ਰਿਹਾ। ਕਈਆਂ ਨੂੰ ਤੇ ਅੱਜ ਪਤਾ ਹੀ ਨਹੀਂ ਸੀ ਲੱਗਾ। ਆਪਣੇ ਵੱਲੋਂ ਇਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਹੈ ਵੀ ਉੱਥੋਂ ਤੱਕ ਉਹਨਾਂ ਨੂੰ ਮੈਸੇਜ ਪਹੁੰਚੇ। ਆਉਣ ਵਾਲੇ ਟਾਈਮ ਦੇ ਵਿੱਚ ਫੇਰ ਅਜੀਤ ਸਿੰਘ ਭਾਜੀ ਨਾਲ ਅੱਜ ਮੇਰੀ ਸਲਾਹ ਹੋ ਰਹੀ ਸੀਗੀ, ਇਹ ਮੈਨੂੰ ਕਹਿ ਰਹੇ ਸੀਗੇ, ਕਹਿੰਦੇ ਕਿ ਵੀ ਇੱਕ ਵਾਰੀ ਭਾਜੀ ਹੋਰ ਕੈਂਪ ਲਾਉਣਾ ਪਏਗਾ, ਆਪਾਂ ਫੇਰ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਾਂਗੇ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ। ਉਹਨਾਂ ਨੂੰ ਬੇਨਤੀ ਕਰਕੇ ਇਹ ਦੁਬਾਰਾ ਇੱਕ ਵਾਰੀ ਫੇਰ ਉਸ IDH ਮਾਰਕੀਟ ਦੇ ਵਿੱਚ ਇਹ ਆਪਾਂ ਕੈਂਪ ਲਗਾਵਾਂਗੇ। ਅਸੀਂ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਬਹੁਤ ਹੀ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਜੀ, ਅਸੀਂ ਇਹਨਾਂ ਸਾਰਿਆਂ ਦਾ, ਆਮ ਆਦਮੀ ਪਾਰਟੀ ਦੀ ਜਿੰਨੀ ਵੀ ਟੀਮ ਹੈ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਜੋ ਲੋਕਾਂ ਨੂੰ ਉਹ ਘਰ ਘਰ ਸਹੂਲਤਾਂ ਪਹੁੰਚਾ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਲੋਕ ਇਹਨਾਂ ਦੇ ਹਰ ਇੱਕ ਉਪਰਾਲੇ ਤੋਂ ਬਹੁਤ ਖੁਸ਼ ਨੇ।
ਹਾਂਜੀ ਅਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਡੀ ਦੁਕਾਨ ਦੇ ਉੱਤੇ, ਤੁਹਾਡੇ ਸ਼ਾਪ ਦੇ ਉੱਤੇ I D H market ਦੇ ਵਿੱਚ ਕੈਂਪ ਲਗਾਇਆ ਗਿਆ, ਕਿਹੋ ਜਿਹਾ ਹੁੰਗਾਰਾ ਮਿਲਿਆ?
ਪਹਿਲੇ ਤੇ ਅੱਜ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਆਪਣੀ new I D H I D H market ਵਾਲਿਆਂ ਦਾ, ਜਿਨ੍ਹਾਂ ਨੇ ਇੰਨੇ ਸੁਚੱਜੇ ਤਰੀਕੇ ਦੇ ਨਾਲ ਆ ਕੇ ਰੈਵਨਿਊ ਸਾਰਾ ਜਮ੍ਹਾਂ ਕਰਵਾਇਆ ਵਾ ਔਰ ਸਰਕਾਰ ਨੇ ਜੋ ਮੈਨੂੰ ਟੀਚਾ ਦਿੱਤਾ ਸੀ, ਮੈਂ ਉਹਦੇ ਨਾਲੋਂ ਵੀ ਚਾਲੀ ਪਰਸੈਂਟ ਜ਼ਿਆਦਾ ਰੈਵਨਿਊ ਜਮ੍ਹਾਂ ਕਰਵਾਇਆ ਅੱਜ। ਉਸ ਕਰਕੇ ਸਰਕਾਰ ਦੇ ਜਿਹੜੇ ਬੰਦੇ ਉੱਥੇ ਪਤਵੰਤੇ ਆਏ ਸੀ, ਉਹ ਵੀ ਬੜੇ ਖੁਸ਼ ਸੀ ਔਰ ਮਾਰਕੀਟ ਵਾਲੇ ਵੀ ਬੜੇ ਖੁਸ਼ ਸੀ ਕਿ ਸਰਕਾਰ ਨੇ "ਸਰਕਾਰ ਆਪਕੇ ਦੁਆਰ ਕਾ" ਜੋ ਨਾਅਰਾ ਦਿੱਤਾ, ਉਹਨੂੰ ਪੂਰਾ ਸ਼ਲਾਘਾ ਕਰਕੇ ਉਹਨੂੰ ਪੂਰਾ ਆਪਣਾ ਕੀਤਾ ਔਰ ਸਾਰੀ ਮਾਰਕੀਟ ਇਸ ਵੱਲੋਂ ਬੜੀ ਖੁਸ਼ ਹੈ ਕਿ ਵੀ ਸਾਡਾ ਕੰਮ ਹੋ ਰਿਹਾ ਵਾ ਔਰ ਮੈਂ ਕੰਮ ਘਰ ਬੈਠੇ ਕੰਮ ਹੋਇਆ ਵਾ।
ਅਤੇ ਘਰ ਬੈਠੇ ਕੰਮ ਹੋ ਰਿਹਾ।
ਔਰ ਭਾਈ ਸਾਹਿਬ ਦੇ ਅੱਗੇ ਮੈਂ ਗੁਜ਼ਾਰਿਸ਼ ਕੀਤੀ ਹੈ ਕਿ ਆਪਾਂ ਫੇਰ ਥੋੜ੍ਹੇ ਦਿਨ ਰੁਕ ਕੇ ਇੱਕ ਕੈਂਪ ਹੋਰ ਲਵਾਵਾਂਗੇ, ਜੋ ਮਾਰਕੀਟ ਦੀ ਡਿਮਾਂਡ ਹੈ, ਕਿ ਜਿਹਦੇ ਨਾਲ ਕੀ ਹੋਏਗਾ ਕਿ ਜਿਹੜੇ ਬਾਕੀ ਰਹਿ ਗਏ ਨੇ, ਜਿਹੜੇ ਮੇਰੇ ਵੀਰ ਸੱਜਣ, ਉਹਨਾਂ ਦਾ ਵੀ ਕਾਰਜ ਪੂਰਾ ਕੀਤਾ ਜਾ ਸਕੇ। ਬਾਕੀ
ਜਿੰਨੇ ਵੀ ਮੈਂਬਰ ਸੀ, ਅਸੀਂ ਉਹਨਾਂ ਦਾ, ਜਿਨ੍ਹਾਂ ਨੇ ਅੱਜ ਰੈਵਨਿਊ ਭਰਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜਾ ਆਉਣ ਵਾਲੇ ਦਿਨਾਂ ਵਿੱਚ ਫੇਰ ਕੈਂਪ ਲਾਵਾਂਗੇ, ਅਸੀਂ ਸਾਰਿਆਂ ਤੱਕ ਆਪਣੇ ਵੱਲੋਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਵੀ ਹਰ ਇੱਕ ਤੱਕ ਮੈਸੇਜ ਪਹੁੰਚੇ। I D H market, ਇਸ ਤੋਂ ਇਲਾਵਾ ਵੀ ਹੋਰ ਵੀ ਜਿੱਥੇ ਜਿੱਥੇ ਵੀ ਸਾਨੂੰ ਕੋਈ ਮੈਸੇਜ ਮਿਲੇਗਾ, ਜਿੱਥੋਂ ਤੱਕ ਵੀ ਪਹੁੰਚ ਕਰਨੀ ਪਈ, ਅਸੀਂ ਕਮਿਸ਼ਨਰ ਸਾਹਿਬ ਦੇ ਸਹਿਯੋਗ ਦੇ ਨਾਲ ਤੇ ਡੀਸੀ ਸਾਹਿਬ ਦੇ ਸਹਿਯੋਗ ਦੇ ਨਾਲ ਹਰ ਇੱਕ ਥਾਂ ਪਹੁੰਚ ਕੇ ਜੇ ਉਹ ਵੀ ਸਰਕਾਰ ਦੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਾਵਾਂਗੇ। ਜੇ ਸਾਨੂੰ ਸਰਕਾਰ ਇਹ ਸਹੂਲਤਾਂ ਦੇ ਰਹੀ ਹੈ, ਅਸੀਂ ਉਹਨਾਂ ਦਾ ਲਾਭ ਉਠਾਈਏ। ਮੈਂ ਸਾਰੇ ਵੀਰਾਂ ਜਿਨ੍ਹਾਂ ਨੇ ਆਪਣਾ ਅੱਜ ਰੈਵਨਿਊ ਭਰਿਆ, ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜਿਹੜਾ ਨਵੇਂ ਕੈਂਪ ਲੱਗਣਾ ਵਾ, ਉਹ ਵੀ ਆਪਾਂ ਇੱਕ ਦੋ ਦਿਨ ਪਹਿਲਾਂ ਹੀ ਸਾਰੀ ਇਹ ਡੇਟ ਤੁਹਾਨੂੰ ਦੱਸਾਂਗੇ। ਸਾਰੀ ਕਮਿਸ਼ਨਰ ਸਾਹਿਬ ਨਾਲ, ਡੀਸੀ ਸਾਹਿਬ ਨਾਲ ਗੱਲ ਕਰਕੇ ਅਗਲੇ ਕੈਂਪ ਦਾ ਅਸੀਂ ਇੱਕ ਦੋ ਦਿਨ ਪਹਿਲਾਂ ਹੀ ਸਾਰੇ ਬੰਨੇ ਮੈਸੇਜ ਭੇਜਾਂਗੇ। ਇਹ ਸਾਰਾ ਅਜੀਤ ਸਿੰਘ ਭਾਜੀ ਉੱਥੇ ਤਰਤਾਲੀ ਨੰਬਰ ਸ਼ਾਪ ਤੇ ਹੁੰਦੇ ਆ ਤੇ ਪੂਰੀ I D H market ਸਾਰੀ ਇਹਨਾਂ ਦੇ ਨਾਲ ਆ ਤੇ ਜਿੱਥੇ ਹਰ ਇੱਕ ਮੈਂਬਰ ਅੱਜ ਬਹੁਤ ਖੁਸ਼ ਸੀਗਾ। ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਅਰਵਿੰਦ ਕੇਜਰੀਵਾਲ ਜੀ ਦੀ ਜੋ ਆਮ ਆਦਮੀ ਪਾਰਟੀ, ਜੋ ਲੋਕਾਂ ਨੇ ਇੱਕ ਇੰਨੀਆਂ ਵੋਟਾਂ ਪਾ ਕੇ ਇੱਕ ਉਹ ਮਨ 'ਚ ਸੋਚਿਆ ਸੀ ਵੀ ਵਾਕਈ ਯਾਰ ਬਦਲਾਅ ਵਾਲੀ ਸਰਕਾਰ ਆਏਗੀ, ਬਹੁਤ ਵੱਡੇ ਬਦਲਾਅ ਆਏ ਨੇ, ਜਿਹਦੇ ਵਿੱਚ ਅਸੀਂ ਜੇ ਵੇਖਿਆ ਜਾਵੇ ਤੇ ਤੁਸੀਂ ਵੇਖੋ ਕਿਸਾਨਾਂ ਦੀਆਂ ਮੰਗਾਂ ਵੀ ਜਿਹੜੀਆਂ ਸੀਗੀਆਂ, ਟੇਲਾਂ ਤੱਕ ਪਾਣੀ ਪਹੁੰਚਾਉਣਾ, ਬਿਜਲੀ ਦੇ ਬਿੱਲ ਮਾਫ ਕਰਨੇ, ਹੋਰ ਐਸ ਐਸ ਐਫ, ਇਸ ਤੋਂ ਇਲਾਵਾ ਮੁਹੱਲਾ ਕਲੀਨਿਕ, ਇਹ ਬੜੀਆਂ ਜਿਹੜੀਆਂ ਸਹੂਲਤਾਂ ਨੇ। ਸਭ ਤੋਂ ਜਿਹੜੀ ਵੱਡੀ ਚੀਜ਼ ਸੀਗੀ, ਚਲੋ ਅੱਜ ਇਕੱਠੇ ਬੈਠੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਸੀਂ ਅੱਜ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਕਿ ਬੜੀਆਂ ਪਾਰਟੀਆਂ ਆਈਆਂ, ਜੋ ਅੱਜ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇਹ ਜੋ ਜੰਗ ਛੇੜੀ ਹੈ, ਇਹ ਮੇਰਾ ਨਹੀਂ ਖਿਆਲ, ਗੱਲਾਂ ਕਰਨ ਵਾਲੇ ਤੇ ਬੜੇ ਆਏ, ਜਿਨ੍ਹਾਂ ਨੇ ਗੱਲਾਂ ਕੀਤੀਆਂ, ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰਆਂ ਖਾਧੀਆਂ, ਬੜਾ ਕੁਛ ਕੀਤਾ, ਤੇ ਜਿਨ੍ਹਾਂ ਪਾਰਟੀਆਂ ਨੇ ਨਸ਼ਾ ਸ਼ੁਰੂ ਕੀਤਾ ਸੀਗਾ, ਅੱਜ ਉਹ ਪਾਰਟੀਆਂ ਦਾ ਕੁਛ ਨਹੀਂ ਪੱਲੇ ਰਹਿ ਗਿਆ। ਮਾਨ ਸਾਹਿਬ ਨੇ ਇਹ ਲੋਕਾਂ ਦਾ ਇੱਕ ਅੰਦਰੋਂ ਇੱਕ ਵਲਵਲਾ ਸੀਗਾ, ਜਿਨ੍ਹਾਂ ਦੇ ਜਵਾਨ ਪੁੱਤ ਮਰਨ ਡਏ ਸੀਗੇ, ਲੜਕੀਆਂ ਤੱਕ ਨਸ਼ਾ ਕਰਨ ਲੱਗ ਪਈਆਂ ਸੀਗੀਆਂ। ਇਹ ਪਿਛਲੀਆਂ ਸਰਕਾਰਾਂ ਦੀ ਜੋ ਦੇਣ ਸੀਗੀ ਨਸ਼ਾ, ਇਹਨੂੰ ਅੱਜ ਜੇ ਠੱਲ ਪਾ ਰਹੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਪੈ ਗਈ ਹੈ, ਜੋ ਠੱਲ ਪਾ ਰਹੇ ਨੇ ਇਹ ਮਾਨ ਸਰਕਾਰ ਤਗੜੇ ਹੋ ਕੇ ਤੇ ਸਾਡੀ ਪੰਜਾਬ ਪੁਲਿਸ, ਮੈਂ ਅੱਜ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦਾ ਵੀ ਜਿੱਥੇ ਪੰਜਾਬ ਪੁਲਿਸ ਨੂੰ ਹਰ ਵੇਲੇ ਗਾਲਾਂ ਹੀ ਲੋਕਾਂ ਦੀਆਂ ਸੁਣਨ ਨੂੰ ਮਿਲਦੀਆਂ ਸੀਗੀਆਂ, ਅੱਜ ਪਹਿਲੀ ਵਾਰੀ ਅਸੀਂ ਟੀ ਵੀ ਤੇ YouTube ਤੇ ਵੇਖਦੇ ਹਾਂ ਤੇ ਜਿੱਥੇ ਵੀ ਜਿੱਥੇ ਵੀ ਲੋਕੀ ਇਹ ਨਸ਼ੇ ਦੇ ਵਿਰੁੱਧ ਜਦੋਂ ਪੰਜਾਬ ਪੁਲਿਸ ਜਾਂਦੀ ਆ ਤੇ ਉੱਥੇ ਲੋਕਾਂ ਦੇ ਤੁਸੀਂ ਨਾਅਰੇ ਸੁਣੇ ਹੋਣਗੇ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ। ਮੇਰੀ ਬਵੰਜਾ ਤਰਵੰਜਾ ਸਾਲ ਉਮਰ ਹੋ ਗਈ ਆ, ਅੱਜ ਤੱਕ ਤਕਰੀਬਨ ਜੋ ਸੁਣਿਆ ਸੀਗਾ ਕਿ ਪੁਲਿਸ ਵਾਲਿਆਂ ਨੂੰ ਜ਼ਿਆਦਾਤਰ ਲੋਕ ਜਿਹੜੀਆਂ ਗਾਲਾਂ ਹੀ ਕੱਢਦੇ ਸੀਗੇ, ਇਹ ਪਹਿਲੀ ਵਾਰ ਆਪਣੀ ਹੋਂਦ ਦੇ ਵਿੱਚ, ਆਪਣੀ ਹੋਸ਼ ਦੇ ਵਿੱਚ ਮੈਂ ਵੇਖਿਆ ਵੀ ਅੱਜ ਪੰਜਾਬ ਪੁਲਿਸ ਦਾ ਵੀ ਜਿੱਥੇ ਜਿੱਥੇ ਵੀ ਜਾ ਰਿਹਾ ਸਨਮਾਨ ਜਿਹੜਾ ਵਾ ਆਮ ਆਦਮੀ ਪਾਰਟੀ ਤੇ ਅੱਛੇ ਲੀਡਰਾਂ ਨੇ ਵਧਾਇਆ ਵਾ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦਾ, ਤਗੜੇ ਹੋ ਕੇ ਆਪਾਂ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਾਥ ਦਈਏ, ਤਾਂ ਜੋ ਆਉਣ ਵਾਲਾ ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਆ ਉਹ ਹੋਰ ਜਿਹੜਾ ਉਜਵਲ ਹੋ ਸਕੇ।